ਚ kpar mela ਜਿਹੜਾ ਡੇਅਰੀ ਤੇ ਐਗਰੀ ਮੇਲਾ ਗਾ, ਤੇ ਇਹਦੇ ਵਿੱਚ Murrah ਦਾ ਕੱਟੀਆਂ ਦਾ ਕੰਪੀਟੀਸ਼ਨ ਚੱਲੀ ਜਾਂਦਾ। ਤੇ ਇਹਦੇ ਵਿੱਚ ਦੇਖਦੇ ਹਾਂ ਵੀ ਹੁਣ ਕਿੰਨਾ ਦੀ ਪੋਜੀਸ਼ਨ ਆਊਗੀ। ਤੇ ਜੱਜ ਸਾਹਿਬ ਨੰਬਰ ਵਗੈਰਾ ਲਾ ਰਹੇ ਨੇ ਤੇ ਆਹ ਸੈਂਟਰ ਦੇ ਵਿੱਚ ਬਈ ਟਰੋਫੀਆਂ ਪਈਆਂ ਨੇ। ਦੇਖਦੇ ਹਾਂ ਵੀ ਇਹ ਟਰਾਫੀਆਂ ਹੁਣ ਕਿੰਨਾਂ ਨੂੰ ਆਉਣਗੀਆਂ ਤੇ ਕਿਹੜੇ ਵੀਰਾਂ ਦੀਆਂ ਕੱਟੀਆਂ ਪੋਜੀਸ਼ਨ ਲੈਣਗੀਆਂ। ਤੇ ਇਹ ਸਾਰੀ ਰਿੰਗ ਦਿਖਾਵਾਂਗੇ ਵੀ ਆਪਾਂ ਤੁਹਾਨੂੰ ਲਾਈਵ ਦੇ। ਤੇ ਇੰਨੇ ਬਈ ਆਪਾਂ ਤੁਹਾਨੂੰ ਨਾ ਦੂਜੀ ਰਿੰਗ ਦਿਖਾ ਕੇ ਲਿਆਉਣੇ ਆ। ਆਹ ਸਾਈਡ, ਆਹ ਸੈਕਿੰਡ ਰਿੰਗ ਆ ਬਈ, ਇਹਦੇ ਵਿੱਚ ਨਾ ਅੰਗਰੇਜ਼ ਜੱਜ ਆਏ ਹੋਏ ਨੇ ਤੇ HF ਬੱਸੀਆਂ ਦਾ ਮੁਕਾਬਲਾ ਚੱਲਦਾ ਗਾ ਦੋ ਦੰਦ ਦਾ।
ਅੰਗਰੇਜ਼ੀ ਪੰਜਾਬੀ ਕਹਿੰਦੇ ਆ ਨਾ, ਉਹ ਨਵਾ ਤਾਂ ਲਿਆਉਂਦੇ।
ਤੇ ਬੱਸੀਆਂ ਦਾ ਮੁਕਾਬਲਾ ਬਈ, ਇਹਦੇ ਵਿੱਚ ਖੀਰੀਆਂ ਨੇਗੀਆਂ। ਤੇ ਆਹ ਜੱਜ ਨੇ ਬਈ, ਤੇ ਬਾਹਰੋਂ ਆਏ ਹੋਏ ਨੇ ਤੇ ਹੁਣ ਨੰਬਰ ਨੇ ਜਿਹੜੇ ਲਾ ਰਹੇ ਨੇ। ਤੇ ਹੁਣ ਆਹ ਸਾਈਡ ਚੱਲਦੇ ਬਈ, ਆਹ ਸਾਈਡ ਵੀ ਨਾ ਦੇਸੀ ਗਾਈਆਂ ਆਈਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਤੇ ਥਾਰ ਪਾਰਕਰ ਗਾਈਆਂ ਦਾ ਬਈ ਅਗਲੀ ਵਾਰ ਮੁਕਾਬਲਾ ਇਹਨਾਂ ਦਾ ਵੀ।
ਬਾਈ ਜੀ, ਐਨੀਮਲ ਤੋਂ ਬਿਨਾਂ ਜੋ ਵੀ ਰਿੰਗ ਦੇ ਵਿੱਚ ਹੈਗੇ ਆ, ਉਹਨਾਂ ਨੂੰ ਰਿਕੁਐਸਟ ਆ ਕਿ ਬਾਈ ਜੀ ਪਲੀਜ਼ ਇੱਕ ਵਾਰੀ ਰਿੰਗ ਨੂੰ ਛੱਡ ਦਿਓ। ਜਿਹੜੇ ਐਨੀਮਲ ਦੇ ਨਾਲ ਆ, ਉਹੀ ਰਹਿਣ ਜੀ ਰਿੰਗ ਦੇ ਵਿੱਚ। ਦੂਜਿਆਂ ਨੂੰ ਰਿਕੁਐਸਟ ਆ ਕਿ ਉਹ ਰਿੰਗ ਨੂੰ ਛੱਡ ਦੇਣ ਬਾਈ। Thank you.
ਤੇ HF ਦਾ ਚੱਲੀ ਜਾਂਦਾ ਬਈ ਇੱਧਰ। ਤੇ ਆਹੀ ਸਾਈਡ ਦੇਖਦੇ ਆ ਵੀ Murrah ਦੇ ਵਿੱਚ ਨਾ Murrah ਦਾ ਵੱਧ ਮੁਕਾਬਲਾ ਫਸਦਾ ਹੁੰਦਾ ਕਈ ਵਾਰ। ਤੇ Murrah ਕੱਟੀਆਂ ਦਾ ਹੀ ਦੇਖਦੇ ਆ ਵੀ ਪੋਜੀਸ਼ਨਾਂ ਕਿਹੜੀਆਂ ਕੱਟੀਆਂ ਲੈਂਦੀਆਂ ਹੈਗੀਆਂ।
ਲੱਕੀ।
ਕੱਟੀਆਂ ਹੀ ਬਹੁਤ ਨੇ Murrah।
ਲੱਕੀ ਪੂਰੀਆਂ।
ਤੇ ਆ ਸੈਂਟਰ ਦੇ ਵਿੱਚ ਟਰੋਫੀਆਂ ਪਈਆਂ ਨੇਗੀਆਂ।
ਲੱਕੀ ਪੂਰੀਆਂ।
ਤੇ ਆਹ ਕੱਟੀ ਦਾ ਫੇਸ ਚੈੱਕ ਕਰੋ ਬਈ, ਫੇਸ ਬਹੁਤ ਸੋਹਣਾ ਆਹ ਕੱਟੀ ਦਾ, ਜਿਹੜੀ ਉਹ ਪਿੱਛੇ ਖੜੀ ਆ ਤੇ ਉਹਦਾ ਫੇਸ ਬਹੁਤ ਸੋਹਣਾ ਕੱਟੀ ਦਾ।
ਹੈਲੋ, ਬਾਈ, ਇੱਕ ਮੱਛੀ ਵਾਲ ਦੋ ਹੀ ਜਣੇ ਆ। ਸਾਰੀਆਂ ਪਿੱਛੇ ਕਰ ਦਿਓ ਸਾਈਡ ਤੇ, ਉਹ ਤੋਂ ਲੈ ਲਾਈਨ ਚਲਾ ਲਓ
ਅੱਧੀਆਂ ਕੱਟੀਆਂ ਤਾਂ ਵਾਲ ਵੀ ਨਹੀਂ ਕੱਟੇ ਹੈਗੇ।
ਇੱਕ ਲਾਈਨ ਚਲਾ ਲਓ, ਅੱਗੇ ਪਿੱਛੇ ਨਾ ਲਓ।
ਲਾਈਵ ਬਾਈ ਆਪਣਾ ਸ਼ੇਅਰ ਕਰੀ ਚਲੋ, ਤੁਹਾਨੂੰ ਸਾਰਾ ਮੇਲਾ ਦਿਖਾਈ ਚੱਲਾਂਗੇ ਆਪਾਂ ਲਾਈਵ ਦੇ ਵਿੱਚ।
ਆ ਜਿਹੜੀਆਂ ਬਈ ਥੋੜੀਆਂ ਬੱਚੀਆਂ।
ਬਾਈ ਹਲਦੀ ਸਾਰੇ ਆ ਗਈਆਂ ਬੱਚੀਆਂ।
ਤੇ ਬਸ ਹੁਣ ਅਨਾਉਂਸ ਕਰਨਗੇ ਬਈ ਵੀ ਕਿਹਨਾਂ ਦੀਆਂ ਪੋਜੀਸ਼ਨਾਂ ਆਈਆਂ ਨੇਗੀਆਂ।
ਓਕੇ ਜੀ, ਇਹ ਸਟਾਰਟ ਹੈ। ਲਓ ਜੀ, ਰਾਉਂਡ ਲਾ ਦਿਓ, ਕਰੋ ਸਟਾਰਟ ਬਾਈ, ਰਾਉਂਡ ਚਲਾਓ।
ਆਹ ਕੱਟੀ ਦਾ ਫੇਸ ਬਹੁਤ ਸੋਹਣਾ।
ਸਫਾਈ ਵਾਲਾ ਕਿਹੜਾ ਬਾਈ ਸਾਡਾ?
ਤੇ ਇੱਧਰ
ਸਫਾਈ ਵਾਲਾ ਬੰਦਾ ਕਿਹੜਾ ਬਾਈ? ਰੰਗ ਆ ਇੱਧਰ ਆ, ਚੱਕਿਓ ਬਣਾਇਆ
ਆਹ ਰਿੰਗ 'ਚ ਚੱਲਦੇ ਆ ਬਈ, ਇੱਧਰ ਹੁਣ ਨਾ ਰਾਉਂਡ ਸ਼ੁਰੂ ਹੋਊਗਾ ਬੱਸੀਆਂ ਦਾ।
ਬਾਈ ਜੀ, ਰਾਉਂਡ ਲਾਓ, ਚਲਾ ਲਓ ਆਪੇ।